ਬੀਤੇ ਦਿਨ ਹੀ ਇੱਕ ਫਿਲਮ ਰਿਲੀਜ਼ ਹੁੰਦੀ ਆ ਜਿਸ ਦਾ ਨਾਮ ਮਿੱਠੜੇ ਹੁੰਦਾ। ਮਿੱਠੜੇ ਦੇ ਵਿੱਚ ਮਾਹਾਰਾਜਾ ਰਣਜੀਤ ਸਿੰਘ ਦੇ ਕਰੈਕਟਰ ਨੂੰ ਦਿਖਾਇਆ ਜਾਂਦਾ। ਮਾਹਾਰਾਜਾ ਰਣਜੀਤ ਸਿੰਘ ਦਾ ਜੋ ਅਸਲੀ ਕਰੈਕਟਰ ਸੀਗਾ, ਜੋ ਮਾਹਾਰਾਜਾ ਰਣਜੀਤ ਸਿੰਘ ਸੀਗੇ, ਉਹਨਾਂ ਦੇ ਦਾੜ੍ਹੀ ਰੱਖੀ ਹੋਈ ਸੀ, ਉਹਨਾਂ ਦੇ ਫੇਸ ਦੇ ਉੱਤੇ ਦਾਗ ਸੀਗੇ, ਉਹਨਾਂ ਦਾ ਰੰਗ ਬਹੁਤਾ ਸਾਫ਼ ਨਹੀਂ ਸੀਗਾ ਅਤੇ ਉਹਨਾਂ ਨੂੰ ਇੱਕ ਅੱਖ ਤੋਂ ਦਿਖਦਾ ਵੀ ਨਹੀਂ ਸੀਗਾ।
ਪਰ
Mithde film ਦੇ ਵਿੱਚ ਜੋ ਮਾਹਾਰਾਜਾ ਰਣਜੀਤ ਸਿੰਘ ਦਾ ਕਰੈਕਟਰ ਕਰ ਰਿਹਾ ਹੈਗਾ, ਉਸ ਦੀ ਦਾੜ੍ਹੀ ਕੱਟੀ ਹੋਈ ਹੈਗੀ, ਉਸ ਦਾ ਰੰਗ ਵੀ ਬਹੁਤਾ ਸਾਫ਼ ਹੈਗਾ ਅਤੇ ਉਸ ਦੀਆਂ ਦੋਨੋਂ ਅੱਖਾਂ ਤੋਂ ਉਹਨੂੰ ਦਿਖਦਾ ਵੀ ਹੈ।
ਤੁਸੀਂ
ਨੇ ਫਿਲਮ ਦੇ ਵਿੱਚ ਗੱਲਾਂ ਰਾਹੀਂ ਮਾਹਾਰਾਜਾ ਰਣਜੀਤ ਸਿੰਘ ਜੀ ਦੀ ਹਿਸਟਰੀ ਦੱਸੀ ਆ, ਉਹ ਵੈਲ ਐਂਡ ਵੈਰੀ ਗੁੱਡ।
ਪਰ
ਜੇਕਰ ਤੁਹਾਡੇ ਕੋਲੇ ਬਜਟ ਨਹੀਂ ਸੀਗਾ, ਤੁਹਾਡਾ ਕਰੈਕਟਰ ਤਿਆਰ ਨਹੀਂ ਸੀਗਾ ਕਿ ਦਾੜ੍ਹੀ ਵਧਾਉਣ ਦੇ ਲਈ, ਤਾਂ ਕਿਸੇ ਵੀ ਕਰੈਕਟਰ ਨੂੰ ਤੋੜ ਮਰੋੜ ਕੇ ਦਿਖਾਉਣਾ ਕੋਈ ਚੰਗੀ ਗੱਲ ਨਹੀਂ ਆ।
ਸਿੱਖ ਇਤਿਹਾਸ
ਇਤਿਹਾਸ ਨੂੰ ਪਹਿਲਾਂ ਹੀ ਬਹੁਤ ਤੋੜ ਮਰੋੜ ਕੇ ਬਣਾਇਆ ਗਿਆ ਹੈ। ਇਸ ਕਰਕੇ ਜੋ ਤੁਹਾਡੇ ਕਰੈਕਟਰ ਦੇ ਵਿੱਚ ਜਾਂ ਤੁਹਾਡੇ ਵਿੱਚ ਕਮੀਆਂ ਸੀਗੀਆਂ ਤਾਂ ਤੁਸੀਂ ਉਹਨਾਂ ਨੂੰ ਪੂਰਾ ਕਰਨਾ ਸੀਗਾ, ਨਾ ਕਿ ਜਿਵੇਂ ਦਾ ਹੈਗਾ ਉਸ ਨੂੰ ਉਸ ਤਰ੍ਹਾਂ ਦਿਖਾਉਣਾ। ਇਸ ਲਈ ਇਹ ਕੋਈ ਚੰਗੀ ਗੱਲ ਨਹੀਂ ਆ। ਮੇਰਾ ਕਹਿਣਾ ਤਾਂ ਇਹ ਹੈ ਕਿ ਇਹ ਟੋਟਲੀ ਡਿਸਰਿਸਪੈਕਟ ਕੀਤੀ ਗਈ ਹੈ ਸਿੱਖ ਇਤਿਹਾਸ ਦੀ, ਸਿੱਖ ਧਰਮ ਦੀ। ਬਾਕੀ ਤੁਹਾਡੇ ਕੀ ਵਿਚਾਰ ਨੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।